ਸਤਿ ਸ਼੍ਰੀ ਅਕਾਲ ਵੀਰ ਜੀ, ਅੱਜ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡੇ ਕੋਲੇ ਹਾਜ਼ਰ ਹਾਂ। ਤੇ ਅੱਜ ਵਾਲੀ ਵੀਡੀਓ ਜਿਹੜੀ ਹੈ ਜੀ, ਇਹ ਆਪਣੀ ਹੈਗੀ ਆ ਜੀ ਟਰੈਕਟਰ ਦੇ ਬੰਪਰ ਬਾਰੇ। ਤੇ ਤੁਸੀਂ ਵੇਖਦੇ ਜੇ ਕਿ ਪਹਿਲਾਂ ਜਿਹੜਾ ਜ਼ਮਾਨਾ ਸੀਗਾ ਉਦੋਂ ਬੰਪਰ ਚੱਲਦੇ ਸੀਗੇ ਟਰੈਕਟਰਾਂ ਨੂੰ ਸਿਰਫ ਛੋਟੇ-ਛੋਟੇ। ਫਿਰ ਉਸ ਤੋਂ ਬਾਅਦ ਜ਼ਮਾਨਾ ਆਇਆ ਸੰਗਲੀਆਂ ਵਾਲੇ, ਥੋੜ੍ਹੇ ਜਿਹੇ ਲੰਬੇ ਬੰਪਰ, ਸਿੱਧੇ ਹੀ ਬੰਪਰ ਲੱਗਦੇ ਸੀਗੇ ਤੇ ਲੰਬੇ ਲੰਬੇ ਕਰਤੇ ਸੀ ਬੰਪਰ, ਤੇ ਉਹਨਾਂ ਨੂੰ ਸੰਗਲੀਆਂ ਲਾਉਂਦੇ ਸੀਗੇ। ਹੁਣ ਜਿਹੜੇ ਬੰਪਰ ਆ ਗਏ ਆ, ਉਹ ਆ ਗਿਆ ਜੀ ਇਸ ਟਾਈਪ ਦੇ। ਤੇ ਤੁਹਾਨੂੰ ਪਤਾ ਹੀ ਆ ਕਿ ਅੱਜ ਕੱਲ੍ਹ ਇਹਨਾਂ ਦਾ ਬਹੁਤ ਦੌਰ ਚੱਲ ਰਿਹਾ ਵਾ ਬੰਪਰਾਂ ਦਾ। ਤੇ ਹੁਣ ਜਿਹੜਾ ਇਹਦਾ ਪਹਿਲਾ ਬੰਪਰ ਲੱਥਾ ਸੀਗਾ ਨਾ ਇਹਦਾ ਟਰੈਕਟਰ ਦਾ, ਉਹਦਾ weight ਹੈਗਾ ਸੀਗਾ ਜੀ ਲਗਭਗ 60-65 ਕਿਲੋ। ਤੇ ਉਹ ਬੰਪਰ ਜਿਹੜਾ ਏਜੰਸੀ ਵੱਲੋਂ ਆਇਆ ਸੀਗਾ ਉਹ ਛੋਟਾ ਸੀਗਾ, ਲੰਬਾਈ ਦੇ ਵਿੱਚ ਘੱਟ ਸੀਗਾ। ਆਹ ਬੰਪਰ ਸੀਗਾ ਜੀ ਇਹਦਾ ਏਜੰਸੀ ਵੱਲੋਂ ਜਿਹੜਾ ਬੰਪਰ ਆਇਆ, ਇਹ ਏਜੰਸੀ ਵੱਲੋਂ ਆਇਆ ਵਾ। ਤੇ ਇਹਦਾ ਵਜ਼ਨ ਜਿਹੜਾ ਵਾ ਇਹ ਲਗਭਗ 65 ਕਿਲੋ ਆ। ਤੇ ਹੁਣ ਜਿਹੜਾ ਆਪਾਂ ਬੰਪਰ ਬਣਾਉਣ ਜਾ ਰਹੇ ਆ, ਇਹਦਾ ਵਜ਼ਨ ਹੋਊਗਾ ਲਗਭਗ ਕੁਇੰਟਲ ਤੋਂ ਉੱਪਰ ਜਾਊਗਾ ਜੀ ਇਹਦਾ ਵਜ਼ਨ। ਤੇ ਇਹਨੂੰ ਆ ਜਿਹੜਾ ਆਪਾਂ ਪਟਾ ਲਾਇਆ ਵਾ, ਇਹ ਆਪਾਂ ਲਾਇਆ ਜੀ 6 ਇੰਚੀ ਚੌੜਾ, ਅੱਧੀ ਇੰਚੀ ਮੋਟਾ। ਤੇ ਜਿਹੜੀ ਆ ਫਰੰਟ ਵਾਲੀ ਆਪਾਂ ਪਲੇਟ ਲਾਈ ਇਹਦੀ, ਇਹ ਹੈਗੀ ਹੈ ਜੀ 1 ਇੰਚੀ ਮੋਟੀ ਪਲੇਟ ਆ, 8 ਇੰਚੀ ਚੌੜੀ ਆ। ਤੇ ਉਸ ਤੋਂ ਬਾਅਦ ਤੁਸੀਂ ਵੇਖੋ ਕਿ ਆਪਾਂ ਜਿਹੜਾ ਕੰਮ ਕੀਤਾ ਵਾ ਇਹ ਕਿੰਨੀ ਸਫਾਈ ਨਾਲ ਕੀਤਾ ਵਾ। ਬਿਲਕੁਲ ਇਹਦੇ ਪ੍ਰੋਪਰ ਐ ਕੱਟ ਕੱਢੇ ਗਏ ਆ ਜਿੱਥੇ ਜਿੱਥੇ ਇਹਦੇ ਕੋਈ ਪਾਰਟ ਜਿਹੜੇ ਉੱਪਰ ਥੱਲੇ ਹੁੰਦੇ ਆ, ਟਰੈਕਟਰ ਦਾ ਜਿਹੜਾ ਹਿੱਸਾ ਵਾ ਜਾਂ ਜੈਕ ਵਾ, ਇਹ ਜਦੋਂ ਟਰੈਕਟਰ ਉੱਚੀ ਨੀਵੀਂ ਥਾਂ ਤੇ ਜਾਂਦਾ ਨਾ ਤੇ ਇਹ ਉੱਪਰ ਥੱਲੇ ਹੁੰਦੇ ਆ। ਇਸ ਕਰਕੇ ਆਪਾਂ ਜਿਹੜੇ ਆ ਇੱਥੋਂ ਕੱਟ ਕੱਢੇ ਆ ਇਹਦੇ। ਤੇ ਅੱਗੇ ਜਿਹੜਾ ਪਹਿਲਾ ਬੰਪਰ ਸੀ ਨਾ, ਉਹ ਬੰਪਰ ਸੀਗਾ ਸਿਰਫ ਇੱਥੋਂ ਤੱਕ ਜਿਹੜਾ ਏਜੰਸੀ ਵੱਲੋਂ ਆਇਆ ਸੀ। ਤੇ ਇਹਦੀ ਆਪਾਂ ਲੰਬਾਈ ਤਾਂ ਕਰਕੇ ਵਧਾਤੀ ਆ ਕਿ ਇੱਕ ਤਾਂ ਇਹਦਾ ਬੰਪਰ ਦੀ ਵੀ ਲੰਬਾਈ ਜ਼ਿਆਦੀ ਆ, ਤੇ ਜਦੋਂ ਟਰੈਕਟਰ ਚੁੱਕ ਕੇ ਵੱਜਦਾ ਵਾ ਤੇ ਬੰਪਰ ਜਿਹੜਾ ਵਾ ਉਹ ਹਿੱਲੂਗਾ, ਤੇ ਇਹਦੀ ਲੰਬਾਈ ਤਾਂ ਕਰਕੇ ਆਪਾਂ ਵਧਾਤੀ, ਇੱਥੋਂ ਤੱਕ ਕਰਤੀ ਆ। ਠੀਕ ਹੈ ਜੀ। ਤੇ ਇੱਕ ਇਹ ਆ ਕਿ ਇਹਦੇ ਨਾਲ ਜਦੋਂ ਟੋਚਨ ਪਾਉਣਾ ਹੋਵੇ ਜਾਂ ਕੋਈ ਵੀ ਕੰਮ ਕਰਨਾ ਹੋਵੇ ਇਹਨਾਂ ਨੇ, ਜਾਂ ਧੱਕਾ ਲਾਉਣਾ ਹੋਵੇ ਤੇ ਜ਼ੋਰ ਨਹੀਂ ਆਉਂਦਾ ਕਿਸੇ ਚੀਜ਼ ਤੇ। ਇਹ ਤਾਂ ਚ ਕਰਕੇ ਇਹਨਾਂ ਲੰਮਾ ਕਰਤਾ ਤੇ ਨਾਲ 4 ਨਟ ਪਾਤੇ ਇਹਨੂੰ। ਪਹਿਲਾਂ ਜਿਹੜੇ ਬੰਪਰ ਨੂੰ ਇਹਨੂੰ 2 ਨਟ ਹੀ ਸੀਗੇ, ਇੱਥੋਂ ਤੱਕ ਹੀ ਸੀਗਾ, ਤੇ 2 ਜਾਂ ਆ ਅਗਲੇ ਨਟ ਸੀਗੇ। ਤੇ ਹੁਣ ਜਿਹੜਾ ਆਪਾਂ ਆਹ ਵਾਲਾ ਚੈਨਲ ਲਾਇਆ ਵਾ, ਇਹਦੇ ਤੇ ਆਪਾਂ ਲਾਵਾਂਗੇ ਜੀ ਹੁੱਕ ਇੱਥੇ ਥੱਲੇ। ਇੱਥੋਂ ਥੱਲੇ ਜਿਹੜਾ ਵਾ ਟੋਚਨ ਪਿਆ ਕਰੂਗਾ ਇਹਨੂੰ ਥੱਲੜੇ ਪਾਸਿਓਂ। ਤੇ ਇੱਥੇ ਆਪਾਂ 2 ਨਟ ਅਜੇ ਹੋਰ ਹੈਗੇ ਥੱਲੇ, ਥੱਲੇ ਬਹਿ ਕੇ ਵਿਖਾਓ ਮਾੜਾ ਜਿਹਾ। ਆਹ ਜਿਹੜੇ ਨਟ ਹੈ ਨਾ, ਇਹ ਨਟ ਲਾ ਕੇ ਆਪਾਂ ਤੇ ਇੱਥੇ ਹੁੱਕ ਲਾਵਾਂਗੇ। ਹੁੱਕ ਲਾ ਕੇ ਇੰਨੀ ਕੁ ਮਜ਼ਬੂਤ ਲਾਵਾਂਗੇ ਕਿ ਵੀ ਜੇ ਕਿਤੇ ਟੋਚਨ ਪਾਉਣਾ ਪਵੇ ਤੇ ਇਹ ਹੁੱਕ ਪੁੱਟੀ ਨਾ ਜਾਵੇ ਕਦੇ ਵੀ। ਤੇ ਬੰਪਰ ਨੂੰ ਤਾਂ ਤੁਸੀਂ ਬਾਕੀ ਵੇਖ ਹੀ ਸਕਦੇ ਜੇ ਕਿ ਵੀ ਆਪਾਂ ਕਾਬਲੇ ਕੁਬਲੇ ਜਿਹੜੇ ਇਹਦੇ ਬਹੁਤੇ ਜ਼ਿਆਦੇ ਪਾਏ ਆ, ਤੇ ਜੇ ਕਿਤੇ ਧੱਕਾ ਲਾਉਣਾ ਵੀ ਪਵੇ ਬੰਪਰ ਦੇ ਨਾਲ ਤੇ ਇਹਨੂੰ ਕੁਛ ਨਹੀਂ ਹੁੰਦਾ। ਤੇ ਇੱਕ ਚੀਜ਼ ਹੋਰ ਵਾ, ਉਹ ਇਹ ਆ ਕਿ ਜਦੋਂ ਆਪਾਂ ਟਰੈਕਟਰ ਦੇ ਉੱਤੇ ਬਹਿ ਜਾਂਦੇ ਆ ਨਾ, ਤੇ ਆਪਾਂ ਨੂੰ ਬੰਪਰ ਜਿਹੜਾ ਵਾ ਦੋਨੋਂ ਪਾਸੇ ਦਿਖਦਾ ਵਾ। ਠੀਕ ਹੈ ਜੀ, ਇੰਨਾ ਇੰਨਾ ਬੰਪਰ ਜਿਹੜਾ ਵਾ, ਇੰਨਾ ਆਪਾਂ ਦੂਜੇ ਬੰਪਰਾਂ ਨਾਲੋਂ ਇਹਨੂੰ ਵੱਡਾ ਰੱਖਿਆ। ਤੇ ਇਹ ਵੱਡਾ ਆਪਾਂ ਬੰਪਰ ਤਾਂ ਰੱਖਿਆ ਕਿ ਜੇ ਆਪਾਂ ਟਰੈਕਟਰ ਤੇ ਬਹਿੰਦੇ ਹਾਂ, ਦੋਨੋਂ ਪਾਸੇ ਦਿਖੂਗਾ ਤੇ ਆਪਾਂ ਨੂੰ ਪੂਰੀ ਜੱਜਮੈਂਟ ਰਹਿੰਦੀ ਆ ਟਰੈਕਟਰ ਤੋਂ ਬਹਿ ਕੇ ਕਿ ਇੰਨਾ ਕੁ ਦੂਰ ਆ ਬੰਪਰ ਆਪਣਾ ਟਰੈਕਟਰ ਨਾਲੋਂ, ਕਿਉਂਕਿ ਦੂਜੇ ਬੰਪਰਾਂ ਨਾਲੋਂ ਆਮ ਕਾਫੀ ਲੰਬਾ ਹੋ ਗਿਆ। ਤੇ ਦੂਜੇ ਬੰਪਰ ਜਿਹੜੇ ਪਹਿਲੇ ਬੰਪਰ ਹੁੰਦੇ ਸੀਗੇ, ਉਹ ਵੈਸੇ ਵੀ ਇੰਨੇ ਚੌੜੇ ਬਣਦੇ ਸੀਗੇ ਤੇ ਨਾਲੇ ਉਹ ਹੈ ਵੀ ਛੋਟੇ ਹੁੰਦੇ ਸੀ ਬੰਪਰ, ਤੇ ਨਾਰਮਲੀ ਬੰਦੇ ਨੂੰ ਜੱਜਮੈਂਟ ਰਹਿੰਦੀ ਸੀਗੀ ਕਿ ਬੰਪਰ ਛੋਟਾ ਕੋਈ ਗੱਲ ਨਹੀਂ, ਸ਼ੋਅ ਤੋਂ ਹੀ ਜੱਜਮੈਂਟ ਕਰ ਲੈਂਦੇ ਸੀਗੇ ਬੰਦੇ। ਪਰ ਜਿਹੜਾ ਇਹ ਆ, ਇਹ ਬੰਪਰ ਆਪਣੀ ਸਮਝ ਤੋਂ ਥੋੜ੍ਹਾ ਜਿਹਾ ਲੰਮਾ ਹੋ ਗਿਆ ਵਾ, ਤੇ ਇਹ ਕਰਕੇ ਆਪਾਂ ਇਹਦੀ ਜਿਹੜੀ ਪਲੇਟ ਵਾ ਵਾਲੀ ਤੁਸੀਂ ਵੇਖੋ, ਇਹ ਆਪਾਂ ਤਾਂ ਹੀ ਚੌੜੀ ਰੱਖੀ ਆ ਵੱਧ, ਵੈਸੇ ਇੰਨੀ ਹੁੰਦੀ ਆ ਪਲੇਟ, ਆਪਾਂ ਇਹਨੂੰ 3-3 ਇੰਚੀ 4-4 ਇੰਚੀ ਹੋਰ ਵੱਡਾ ਵੱਡਾ ਰੱਖਿਆ ਬੰਪਰ ਨੂੰ ਕਿ ਵੀ ਇਹ ਜਦੋਂ ਕਿਤੇ ਆਪਾਂ ਟਰੈਕਟਰ ਚਲਾਉਂਦੇ ਆ ਤੇ ਆਪਾਂ ਨੂੰ ਦਿਸਦਾ ਰਵੇ ਬੰਪਰ ਤੇ ਜੱਜਮੈਂਟ ਰਵੇ ਕਿ ਵੀ ਇੰਨਾ ਕੁ ਲੰਮਾ ਵਾ ਬੰਪਰ। ਤੇ ਬਾਕੀ ਜਿਹੜੀ ਇਹਦੇ ਉੱਤੇ ਚਾਦਰ ਲੱਗਣੀ ਆ, ਉਹ ਲੱਗਣੀ ਆ ਜੀ 5 mm ਦੀ ਜਿਹੜੀ ਇੱਥੇ ਲੱਗਣੀ ਆ, ਤੇ ਇਹਦੇ ਵਿੱਚ ਬਕਾਇਦਾ ਆਪਾਂ ਸਪੋਰਟਾਂ ਵੀ ਦਵਾਂਗੇ। ਤੇ ਜਿਹੜਾ ਪਹਿਲਾ ਬੰਪਰ ਸੀ ਨਾ ਆਪਾਂ ਇੱਕ 855 ਟਰੈਕਟਰ ਨੂੰ ਜਿਹੜਾ ਲਾਇਆ ਸੀਗਾ, ਉਹਦੇ ਆਪਾਂ ਰੰਗ ਕੀਤਾ ਸੀਗਾ ਬੁਰਸ਼ ਨਾਲ। ਉਦੋਂ ਸਾਨੂੰ ਬੁਰਸ਼ ਨਾਲ ਰੰਗ ਤਾਂ ਕਰਨਾ ਪਿਆ ਕਿਉਂਕਿ ਸਾਡੀ ਜਿਹੜੀ ਮਸ਼ੀਨ ਸੀ ਨਾ ਰੰਗ ਕਰਨ ਵਾਲੀ, ਉਹ ਖਰਾਬ ਸੀਗੀ। ਤੇ ਇਸੇ ਕਰਕੇ ਅਸੀਂ ਮਸ਼ੀਨ ਜਿਹੜੀ ਆ ਉਹ ਚਾਲੂ ਕੀਤੀ ਆ ਕਿ ਵੀ ਲੋਕ ਹਰ ਕੋਈ ਇਹ ਰੱਖਦਾ ਵਾ ਡਿਮਾਂਡ ਕਿ ਵੀ ਜਿਹੜਾ ਰੰਗ ਵਾ ਅਸੀਂ ਮਸ਼ੀਨ ਨਾਲ ਹੀ ਕਰਵਾਉਣਾ ਵਾ। ਤੇ ਉਹ ਇੱਕ ਉਹਨਾਂ ਨੂੰ ਵੀ ਛੇਤੀ ਸੀਗੀ ਜ਼ਿਆਦੀ ਕਿ ਉਹਨਾਂ ਨੂੰ ਬੰਪਰ ਲਾਉਣ ਵਾਸਤੇ ਉਹਨਾਂ ਨੇ ਟਰੈਕਟਰ ਸਾਡੇ ਕੋਲ ਡੱਕਿਆ ਸੀ ਤੇ ਉਹਨਾਂ ਦੇ ਕੋਈ ਪ੍ਰੋਗਰਾਮ ਸੀਗਾ ਤੇ ਉਹਨਾਂ ਨੂੰ ਟਰੈਕਟਰ ਦੀ ਜ਼ਰੂਰਤ ਸੀਗੀ, ਤਾਂ ਕਰਕੇ ਉਹਨਾਂ ਨੇ ਸਾਨੂੰ ਖਿੱਚ ਕੀਤੀ ਕਰਕੇ ਜ਼ਿਆਦੀ, ਤੇ ਅਸੀਂ ਜਿਹੜਾ ਵਾ ਉਹਨੂੰ ਰੰਗ ਜਿਹੜਾ ਬੁਰਸ਼ ਨਾਲ ਕੀਤਾ। ਵੈਸੇ ਅਸੀਂ ਉਹਨੂੰ ਰੰਗ ਜਿਹੜਾ ਵਾ ਮਸ਼ੀਨ ਨਾਲ ਹੀ ਕਰਨਾ ਸੀਗਾ। ਇਹਨੂੰ ਜਿਹੜਾ ਆਪਾਂ ਰੰਗ ਕਰਾਂਗੇ ਉਹ ਸਵੇਰੇ ਆਪਾਂ ਮਸ਼ੀਨ ਨਾਲ ਹੀ ਕਰਾਂਗੇ। ਤੇ ਬਾਕੀ ਦੀ ਜਿਹੜੀ ਆਪਾਂ ਵੀਡੀਓ ਜਿਹੜੀ ਆ ਪੂਰੀ, ਬੰਪਰ ਬਣਦਾ ਕਿਵੇਂ ਆ ਜਾਂ ਬਣਾਇਆ ਕਿਵੇਂ ਆਪਾਂ ਇਹਨੂੰ, ਜਾਂ ਕੋਈ ਵੀ ਜਿਹੜੀ ਇਹਦੀ ਵੀਡੀਓ ਆ ਪੂਰੀ ਜਿਹੜੀ ਆ ਉਹ ਆਪਾਂ ਸਵੇਰੇ ਅਪਲੋਡ ਕਰਾਂਗੇ 9 ਵਜੇ। ਕੱਲ੍ਹ ਆਪਾਂ ਰਾਤ ਨੂੰ ਅਪਲੋਡ ਕਰਾਂਗੇ ਚੈਨਲ ਤੇ। ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ। ਵੀਡੀਓ ਵੇਖਣ ਵਾਸਤੇ ਧੰਨਵਾਦ।